ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਬਾਬਾ ਹਰਨਾਮ ਸਿੰਘ ਧੁੰਮਾ ਜੀ ਦਾ ਬਿਆਨ ਟੀਵੀ ਤੇ ਵੀ ਸੁਣਿਆ ਤੇ ਅਖਬਾਰ 'ਚ ਵੀ ਪੜ੍ਹਿਆ, ਜਿਹਦੇ 'ਚ ਉਹਨਾਂ ਨੇ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਪਹਿਲੇ ਅੰਮ੍ਰਿਤਸਰ ਇਕੱਠੇ ਹੋਵਾਂਗੇ, ਫਿਰ ਉੱਥੋਂ ਰੋਸ ਮਾਰਚ ਕਰਕੇ ਜਾਵਾਂਗੇ। ਮੈਨੂੰ ਇਹ ਗੱਲ ਦੀ ਸਮਝ ਨਹੀਂ ਆਈ ਕਿ ਜਿਸ ਗੱਦੀ ਤੇ ਇਹ ਬੈਠੇ ਹੋਏ ਹਨ, ਮੇਰੀ ਯਾਦ ਦੇ ਵਿੱਚ ਸੰਤ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਸੰਤ ਕਰਤਾਰ ਸਿੰਘ ਜੀ, ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਜੀ, ਬਾਬਾ ਠਾਕਰ ਸਿੰਘ ਜੀ ਤੇ ਅੱਜ ਕੱਲ੍ਹ ਇਹ ਬਿਰਾਜਮਾਨ ਹਨ। ਇਹ ਆਪਣਾ ਜਿਹੜੀ ਦਮਦਮੀ ਟਕਸਾਲ ਹੈ, ਇਹਦਾ ਇਤਿਹਾਸ ਕਦੀ ਦੇਖਿਆ ਹੈ ਇਹਨਾਂ ਨੇ? ਕਦੇ ਇਹਨਾਂ ਮਹਾਂਪੁਰਖਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਕਦੇ ਕੋਈ ਧਰਨਾ ਦਿੱਤਾ, ਕੋਈ ਗੱਲ ਕਹੀ ਹੈ? ਜਥੇਦਾਰ ਸਾਹਿਬ ਤਾਂ ਉੱਨੀ ਸੌ ਵੀਹ ਤੋਂ ਲੱਗਦੇ ਆਏ ਨੇ, ਉਤਰਦੇ ਆਏ ਨੇ। ਮੈਂ ਤਾਂ ਇਸ ਟਕਸਾਲ ਵੱਲੋਂ ਕਦੀ ਨਹੀਂ ਸੁਣਿਆ ਕਿ ਉਹਨਾਂ ਨੇ ਕੋਈ ਬਿਆਨ ਦਿੱਤਾ ਹੋਵੇ ਵੀ ਕਿਹੜਾ ਲਾਇਆ ਤੇ ਕਿਹੜਾ ਨਹੀਂ ਉਤਾਰਿਆ। ਅਸਲ ਗੱਲ ਇਹ ਹੈਗੀ ਕਿ ਬਾਬਾ ਹਰਨਾਮ ਸਿੰਘ ਜੀ ਇਸ ਵਕਤ ਆਪਣੇ ਕੁਝ ਅਜਿਹੇ ਸਾਥੀ ਨਾਲ ਰੱਖੇ ਨੇ ਜਿਹੜੇ ਕਿ ਸਿੱਖ ਕੌਮ ਦੀਆਂ ਮਰਿਆਦਾ ਪਰੰਪਰਾਵਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਖਤਮ ਕਰਨਾ ਚਾਹੁੰਦੇ ਨੇ। ਮੈਂ ਬਾਬਾ ਜੀ ਨੂੰ ਸਿਮਰ ਬੇਨਤੀ ਕਰਦਾ ਵਾਂ ਕਿ ਉਹਨਾਂ ਦੇ ਹੱਥਾਂ 'ਚ ਖੇਡਣ ਦੀ ਲੋੜ ਨਹੀਂ। ਤੁਹਾਡੇ ਵਰਗੀਆਂ ਸੰਸਥਾਵਾਂ ਗੁਰੂ ਵੱਲ ਪਿੱਠ ਨਹੀਂ ਕਰਦੀਆਂ ਤੇ ਦਿੱਲੀ ਵੱਲ ਮੂੰਹ ਨਹੀਂ ਕਰਦੀਆਂ। ਅੱਜ ਤੁਹਾਨੂੰ ਚਾਹੀਦਾ ਕਿ ਇਹ ਜਿਹੜਾ ਧਰਨਾ ਜਾਂ ਰੋਸ ਮਾਰਚ ਤੁਸੀਂ ਦੇਣਾ ਚਾਹੁੰਦੇ ਹੋ, ਕਰਨਾ ਚਾਹੁੰਦੇ ਹੋ, ਇਹ ਤੁਹਾਨੂੰ ਸ਼ੋਭਾ ਨਹੀਂ ਦੇਗਾ। ਇਤਿਹਾਸ ਦੇ ਵਿੱਚ ਦੇ ਕਾਲੇ ਪੰਨਿਆਂ 'ਚ ਤੁਹਾਡਾ ਇਹ ਇਤਿਹਾਸ ਲਿਖਿਆ ਜਾਏਗਾ ਜਿਹੜਾ ਤੁਸੀਂ ਕਰੋਗੇ। ਕੌਮ ਦੇ ਵਿੱਚ ਜਿਹੜੀ ਕਮਜ਼ੋਰ ਕਰਨ ਦੀਆਂ ਤਾਕਤਾਂ ਦਿੱਲੀ ਤੋਂ ਚੱਲ ਰਹੀਆਂ ਹਨ, ਤੁਸੀਂ ਉਹਨਾਂ ਦਾ ਲੱਕੜ ਦਾ ਦਸਤਾ ਨਾ ਬਣੋ ਉਸ ਹਥੌੜੀ ਦਾ। ਔਰ ਮੈਂ ਸਮੁੱਚੇ ਸੰਤਾਂ ਮਹਾਂਪੁਰਖਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਕਿਸੇ ਐਸੀ ਸੰਸਥਾ ਦਾ ਸਾਥ ਬਿਲਕੁਲ ਨਾ ਦਿਓ, ਐਸੇ ਬੰਦੇ ਦਾ ਸਾਥ ਬਿਲਕੁਲ ਨਾ ਦਿਓ ਜਿਹਦੇ ਬਾਰੇ ਪੰਥ ਜਾਣਦਾ ਹੈ ਕਿ ਅੱਜ ਕੱਲ੍ਹ ਉਹ ਪੰਥ ਨਾਲ ਨਹੀਂ, ਉਹ ਦਿੱਲੀ ਦੀ ਸਰਕਾਰ ਨਾਲ ਚੱਲ ਰਹੇ ਹਨ। ਜਿਹੜਾ ਬਿਆਨ ਇਹਨਾਂ ਨੇ ਕੁੰਭ ਪਰ ਕੁੰਭ ਦੇ ਮੇਲੇ ਤੋਂ ਇਸ਼ਨਾਨ ਕਰਕੇ ਆਏ ਸਨ ਦਿੱਤਾ ਸੀ, ਉਹ ਬਿਆਨ ਦਾ ਮੈਨੂੰ ਸਖਤ ਇਤਰਾਜ਼ ਸੀ, ਪਰ ਮੈਂ ਇਹਨਾਂ ਦਾ ਸਤਿਕਾਰ ਕਰਦਿਆਂ ਇਹਨਾਂ ਦਾ ਜਵਾਬ ਨਹੀਂ ਦਿੱਤਾ। ਜਿਹੜੀਆਂ ਗੱਲਾਂ ਮਿਸਾਲਾਂ ਇਹਨਾਂ ਨੇ ਦਿੱਤੀਆਂ ਸਨ, ਸਾਰੀਆਂ ਮਿਸਾਲਾਂ ਗਲਤ ਸਨ। ਗੁਰੂ ਨਾਨਕ ਸਾਹਿਬ, ਗੁਰੂ ਸਾਹਿਬਾਨ, ਗੁਰੂ ਤੇਗ ਬਹਾਦਰ ਸਾਹਿਬ ਜਦ ਵੀ ਗਏ, ਉੱਥੇ ਜਿਹੜੀ ਗੱਲ ਉਹ ਮਨਮਤੀਆਂ ਕਰਦੇ ਸਨ, ਉਹਨਾਂ ਦੇ ਉਲਟ ਉਹਨਾਂ ਨੇ ਦੱਸਿਆ ਉਹਨਾਂ ਨੂੰ ਤੁਸੀਂ ਇਹ ਗਲਤ ਗੱਲ ਕਰਦੇ ਹੋ।
ਭਾਵੇਂ ਹਰਦਾ ਹਰਿਦੁਆਰ ਦੀ ਗੱਲ ਕਰ ਲਓ, ਭਾਵੇਂ ਉਹਦਾ ਨਾਂ ਕੀ ਹੈ, ਆਰਤੀ ਦੀ ਗੱਲ ਕਰ ਲਓ। ਸੋ ਮੈਂ ਇਹ ਕਹਿ ਦੇਣਾ ਚਾਹੁੰਦਾ ਵਾਂ ਕਿ ਬਾਬਾ ਹਰਨਾਮ ਸਿੰਘ ਜੀ ਬਿਲਕੁਲ ਪੰਥ ਵਿਰੋਧੀ ਤਾਕਤਾਂ ਦੇ ਨਾਲ ਨਾ ਖੜੇ ਹੋਣ। ਬਾਕੀ ਮਹਾਂਪੁਰਖਾਂ ਨੂੰ ਵੀ ਬੇਨਤੀ ਕਰਾਂਗਾ ਕਿ ਆਪ ਨੇ ਇਹ ਜੇ ਮੌਕਿਆਂ ਦੇ ਉੱਤੇ ਕਿਸੇ ਦੇ ਨਾਲ ਬੈਠ ਕੇ ਧਰਨਾ ਨਹੀਂ ਦੇਣਾ, ਮਾਰਚ ਨਹੀਂ ਕਰਨਾ। ਜੋ ਅਕਾਲ ਤਖਤ ਦੀ ਮਰਿਆਦਾ ਔਰ ਪਰੰਪਰਾ ਨੂੰ ਉੱਚਾ ਲੈ ਕੇ ਜਾਏ, ਉਹਦੇ ਨਾਲ ਖੜਾ ਹੋਣਾ।